Pakistan ਵਿੱਚ ਪਹਿਲੀ ਵਾਰ ਘੱਟ ਗਿਣਤੀ Sikh ਭਾਈਚਾਰੇ ਦੇ Gurdwara ਪ੍ਰਬੰਧਕਾਂ ਨੇ ਸਕੂਲੀ ਸਿੱਖਿਆ ਅਤੇ ਹੋਰ ਕਿੱਤਾ ਮੁਖੀ ਸਿਖਲਾਈ ਦੇਣ ਦੇ ਨਾਲ-ਨਾਲ ਬਹੁਗਿਣਤੀ ਮੁਸਲਮਾਨ ਬੱਚਿਆਂ ਨੂੰ Quran ਪੜ੍ਹਾਉਣ ਦੀ ਯੋਜਨਾ ਦਾ ਐਲਾਨ ਕੀਤਾ ਹੈ। ਸੰਨੀ, ਜੋ ਕਿ ਹੰਗੂ ਸਥਿਤ ਸਾਰਾਗੜ੍ਹੀ ਫਾਊਂਡੇਸ਼ਨ ਦੇ ਚੇਅਰਮੈਨ ਵੀ ਹਨ, ਨੇ ਅਫਗਾਨਿਸਤਾਨ ਸਰਹੱਦ ਤੋਂ ਲਗਭਗ 210 ਕਿਲੋਮੀਟਰ ਦੂਰ ਸਾਰਾਗੜ੍ਹੀ ਚੌਂਕੀ ਦੇ ਸਹੀ ਸਥਾਨ ਤੇ ਇੱਕ ਯਾਦਗਾਰ ਬਣਾਈ, ਜਿੱਥੇ ਪਸ਼ਤੋ ਕਬੀਲਿਆਂ ਨਾਲ ਲੜਦੇ ਹੋਏ 21 ਬਹਾਦਰ ਸਿੱਖਾਂ ਨੇ ਕੁਰਬਾਨੀ ਦਿੱਤੀ ਸੀ। ਉਹਨਾਂ ਕਿਹਾ ਕਿ ਖਾਲਸਾ ਸਕੂਲ ਨੇ ਇੱਕ ਮਹਿਲਾ Quran ਹਾਫਿਜ਼, Quran ਪੜ੍ਹਾਉਣ ਲਈ ਵਿਅਕਤੀ ਦੀ ਨਿਯੁਕਤੀ ਕੀਤੀ ਹੈ ਅਤੇ ਇੱਕ ਦੋ ਦਿਨਾਂ ਵਿੱਚ Quran ਦੀਆਂ ਕਲਾਸਾਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਖੈਬਰ ਪਖਤੂਨਖਵਾ, ਜੋ ਕਿ ਉੱਤਰ ਪੱਛਮੀ ਸਰਹੱਦੀ ਪ੍ਰਾਂਤ ਵਜੋਂ ਜਾਣਿਆ ਜਾਂਦਾ ਹੈ, Pakistan ਦਾ ਇੱਕ ਅਸ਼ਾਂਤ ਸੂਬਾ ਹੈ, ਜਿਸ ਵਿੱਚ ਤਹਿਰੀਕੇ ਤਾਲਿਬਾਨ Pakistan ਅਤੇ ISIS ਵਰਗੇ ਵੱਖ-ਵੱਖ ਅੱਤਵਾਦੀ ਜਥੇਬੰਦੀਆਂ ਵੱਲੋਂ ਲਗਾਤਾਰ ਹਮਲਿਆਂ ਨੂੰ ਅੰਜਾਮ ਦਿੱਤਾ ਜਾਂਦਾ ਰਿਹਾ ਹੈ। ਇੱਕ ਸਥਾਨਕ ਨਿਵਾਸੀ ਅਮਰੀਕ ਸਿੰਘ ਨੇ ਦੱਸਿਆ ਕਿ ਪਿਛਲੇ ਕੁਝ ਸਾਲਾਂ ਵਿੱਚ 265 ਤੋਂ ਵੱਧ ਸਿੱਖ ਪਰਿਵਾਰ ਇੱਥੋਂ ਛੱਡ ਕੇ ਪੰਜਾਬ ਵੱਲ ਚਲੇ ਗਏ ਹਨ। ਇਸ ਸੂਬੇ ਵਿੱਚ ਸਿੱਖ ਵਸੋਂ ਕਾਫੀ ਜ਼ਿਆਦਾ ਸੀ। ਫਿਲਹਾਲ ਇੱਥੋਂ ਸਿੱਖ ਵਸੋਂ ਹੋਰ ਥਾਵਾਂ ਵੱਲ ਹਿਜਰਤ ਕਰ ਚੁੱਕੀ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਅਸ਼ਾਂਤ ਮਾਹੌਲ ਹੈ। ਇਸ ਦੇ ਬਾਵਜੂਦ ਕਾਰੋਬਾਰਾਂ ਵਿੱਚ ਰੁੱਝੇ ਹੋਏ ਕੁਝ ਸਿੱਖ ਹਾਲੇ ਵੀ ਇਹਨਾਂ ਇਲਾਕਿਆਂ ਦੇ ਵਿੱਚ ਡਟੇ ਹੋਏ ਹਨ। ਸੰਨੀ ਸਿੰਘ ਨੇ ਕਿਹਾ ਕਿ ਸਕੂਲ ਵਿੱਚ ਹਿੰਦੂ, ਮੁਸਲਿਮ, ਸਿੱਖ ਅਤੇ ਈਸਾਈ ਭਾਈਚਾਰਿਆਂ ਦੇ ਬੱਚੇ ਦਾਖਲ ਹੁੰਦੇ ਹਨ। ਉਹਨਾਂ ਨੇ ਸਾਰੇ ਧਰਮਾਂ ਦੇ ਵਿਦਿਆਰਥੀਆਂ ਦੀਆਂ ਵਿੱਦਿਅਕ ਲੋੜਾਂ ਨੂੰ ਪੂਰਾ ਕਰਨ ਲਈ ਪ੍ਰਬੰਧ ਕੀਤੇ ਹਨ। ਮੁਸਲਿਮ ਬੱਚਿਆਂ ਨੂੰ Quran ਪੜ੍ਹਾਉਣ ਦੀ ਜ਼ਰੂਰਤ ਨੂੰ ਵੇਖਦੇ ਹੋਏ ਹੁਣ ਇਹ ਇੰਤਜ਼ਾਮ ਕੀਤਾ ਹੈ ਅਤੇ ਉਹਨਾਂ ਵੱਲੋਂ ਇੱਕ Quran ਹਾਫਿਜ਼ ਦੀ ਨਿਯੁਕਤੀ ਕੀਤੀ ਗਈ ਹੈ, ਜੋ ਕਿ ਮੁਸਲਿਮ ਬੱਚਿਆਂ ਨੂੰ Quran ਦੀਆਂ ਕਲਾਸਾਂ ਪੜ੍ਹਾਉਣਗੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।